ਚਾਵਾਂ ਦੇ ਨਾਲ ਚਾਹ ਹੈ ਕੀਤੀ, ਚਾਵਾਂ ਦੇ ਨਾਲ ਚਾਹ ਹੈ ਕੀਤੀ, ਤੇ ਅਸੀਂ ਚਾਹ ਨਾਲ ਲਾਈ ਪ੍ਰੀਤੀ। ਚਾਵਾਂ ਦੇ ਨਾਲ ਚਾਹ ਹੈ ਕੀਤੀ ਤੇ ਅਸੀਂ ਚਾਹ ਨਾਲ ਲਾਈ ਪ੍ਰੀਤੀ। ਤੇ ਕਈ ਕਹਿੰਦੇ ਐਵੇਂ ਪੀਆ ਨਾ ਕਰ, ਤੇ ਕਈ ਕਹਿੰਦੇ ਐਵੇਂ ਪੀਆ ਨਾ ਕਰ, ਤੇ ਬਹੁਤੇ ਕਹਿੰਦੇ ਤੂੰ ਹਲੇ ਤੱਕ ਚਾਹ ਨਹੀਂ ਪੀਤੀ। ਕਈ ਕਹਿੰਦੇ ਐਵੇਂ ਪੀਆ ਨਾ ਕਰ, ਤੇ ਬਹੁਤੇ ਕਹਿੰਦੇ ਤੂੰ ਹਲੇ ਤੱਕ ਚਾਹ ਨਹੀਂ ਪੀਤੀ। ਰਿਸ਼ਤੇਦਾਰੀ ਜਾਂ ਮਹੱਲਾ, ਚਾਰੇ ਪਾਸੇ ਚਾਹ ਦਾ ਹੱਲਾ। ਰਿਸ਼ਤੇਦਾਰੀ ਜਾਂ ਮਹੱਲਾ, ਚਾਰੇ ਪਾਸੇ ਚਾਹ ਦਾ ਹੱਲਾ। ਦੁੱਧ ਦਹੀਂ ਨੂੰ ਕੋਈ ਨਹੀਂ ਪੁੱਛਦਾ, ਦੁੱਧ ਦਹੀਂ ਸਾਨੂੰ ਕੋਈ ਨਹੀਂ ਪੁੱਛਦਾ, ਕਹਿੰਦੇ ਪੀ ਲਾ ਚਾਹ ਓਏ ਮੱਲਾ। ਰਿਸ਼ਤੇਦਾਰੀ ਜਾਂ ਮਹੱਲਾ, ਚਾਰੇ ਪਾਸੇ ਚਾਹ ਦਾ ਹੱਲਾ, ਦੁੱਧ ਦਹੀਂ ਹੁਣ ਕੋਈ ਨਹੀਂ ਪੁੱਛਦਾ, ਕਹਿੰਦੇ ਪੀ ਲਾ ਚਾਹ ਓਏ ਮੱਲਾ। ਤੇ ਚਾਹੇ ਹੋਵੇ ਆਦਰ ਵਾਲਾ, ਚਾਹੇ ਹੋਵੇ ਆਦਰ ਵਾਲਾ, ਚਾਹੇ ਲੰਡੀ ਬੁੱਚੀ, ਚਾਹੇ ਹੋਵੇ ਆਦਰ ਵਾਲਾ, ਚਾਹੇ ਲੰਡੀ ਬੁੱਚੀ, ਕਹਿੰਦਾ ਮੈਂ ਨਹੀਂ ਵਾਂਢੇ ਜਾਣਾ, ਉਹਨਾਂ ਮੈਨੂੰ ਚਾਹ ਨਹੀਂ ਪੁੱਛੀ। ਚਾਹੇ ਹੋਵੇ ਆਦਰ ਵਾਲਾ, ਚਾਹੇ ਲੰਡੀ ਬੁੱਚੀ, ਕਹਿੰਦਾ ਮੈਂ ਨਹੀਂ ਵਾਂਢੇ ਜਾਣਾ, ਉਹਨਾਂ ਮੈਨੂੰ ਚਾਹ ਨਹੀਂ ਪੁੱਛੀ। ਚਾਹ ਬਿਨਾਂ ਨਹੀਂ ਇੱਜ਼ਤ ਹੁੰਦੀ, ਚਾਹ ਬਿਨਾਂ ਨਹੀਂ ਇੱਜ਼ਤ ਹੁੰਦੀ, ਚਾਹੇ ਸੇਵਾ ਜਿੰਨੀ ਕਰ ਲੋ। ਉਹ ਸਿੱਧੂ ਅਮਲੀ ਮਰਦਾ ਮਰਦਾ ਕਹਿੰਦਾ ਘੁੱਟ ਕੇ ਚਾਹ ਹੀ ਕਰ ਲੋ। ਚਾਹ ਬਿਨਾਂ ਨਹੀਂ ਇੱਜ਼ਤ ਹੁੰਦੀ, ਚਾਹੇ ਸੇਵਾ ਜਿੰਨੀ ਕਰ ਲੋ। ਸਿੱਧੂ ਅਮਲੀ ਮਰਦਾ ਮਰਦਾ ਕਹਿੰਦਾ ਘੁੱਟ ਕੇ ਚਾਹ ਹੀ ਕਰ ਲੋ, ਧਰ ਲੋ। ਘਰ ਬਣਾਇਆ ਜਾਂ ਫਿਰ ਸ਼ਾਦੀ, ਘਰ ਬਣਾਇਆ ਜਾਂ ਫਿਰ ਸ਼ਾਦੀ, ਕੀ ਚੜ੍ਹਿਆ ਚਾਅ ਹੋਵੇ ਨਾ। ਘਰ ਬਣਾਇਆ ਜਾਂ ਫਿਰ ਸ਼ਾਦੀ, ਕੀ ਚੜ੍ਹਿਆ ਚਾਅ ਹੋਵੇ ਨਾ। ਚਾਅ ਵੀ ਇਕੱਲਾ ਕੁਝ ਨਹੀਂ ਕਰਦਾ ਜੇ ਚਾਅ ਨਾ ਚਾਹ ਹੋਵੇ ਨਾ। ਚਾਅ ਵੀ ਇਕੱਲਾ ਕੁਝ ਨਹੀਂ ਕਰਦਾ ਜੇ ਚਾਅ ਨਾ ਚਾਹ ਹੋਵੇ ਨਾ। ਉਹ ਯਾਰਾ ਮਸਤ ਮਲੰਗੀ ਚੰਗੀ, ਗੋਰੀ ਨਾਲੋਂ ਕਾਲੀ ਚੰਗੀ। ਉਹ ਸਾਨੂੰ ਮਸਤ ਮਲੰਗੀ ਚੰਗੀ, ਗੋਰੀ ਨਾਲੋਂ ਕਾਲੀ ਚੰਗੀ। ਲੌਂਗ ਲੈਚੀਆਂ ਅਦਰਕ ਪਾ ਕੇ ਕਾਹਤੋਂ ਸਾਥੋਂ ਚਾਹ ਏ ਮੰਗੀ। ਯਾਰਾ ਮਸਤ ਮਲੰਗੀ ਚੰਗੀ, ਗੋਰੀ ਨਾਲੋਂ ਕਾਲੀ ਚੰਗੀ। ਲੌਂਗ ਲੈਚੀਆਂ ਅਦਰਕ ਪਾ ਕੇ ਕਾਹਤੋਂ ਸਾਥੋਂ ਚਾਹ ਏ ਮੰਗੀ। ਚਾਹੇ ਹੋਵੇ ਗੈਸ ਤੇਜ਼ਾਬੀ, ਚਾਹੇ ਹੋਵੇ ਗੈਸ ਤੇਜ਼ਾਬੀ, ਚਾਹੇ ਸ਼ੂਗਰ ਵੱਡੀ, ਚਾਹੇ ਹੋਵੇ ਗੈਸ ਤੇਜ਼ਾਬੀ, ਚਾਹੇ ਸ਼ੂਗਰ ਵੱਡੀ, ਜਾਨ ਜਾਂਦੀ ਤਾਂ ਜਾਵੇ ਭਾਵੇਂ, ਚਾਹ ਨਹੀਂ ਜਾਂਦੀ ਛੱਡੀ। ਜਾਨ ਜਾਂਦੀ ਤਾਂ ਜਾਵੇ ਭਾਵੇਂ, ਚਾਹ ਨਹੀਂ ਜਾਂਦੀ ਛੱਡੀ। ਕਹਿੰਦੇ ਮੋਗਾ ਚਾਹ ਦੇ ਜੋਗਾ, ਕਹਿੰਦੇ ਮੋਗਾ ਚਾਹ ਦੇ ਜੋਗਾ, ਫਿਰ ਮੋਗੇ ਦੀ ਚਾਹ ਪੀ ਲਓ। ਆ ਜਾਓ ਕਿਸੇ ਦਿਨ ਮੋਗੇ ਦੀ ਚਾਹ ਪਿਆਈਏ। ਕਹਿੰਦੇ ਮੋਗਾ ਚਾਹ ਦੇ ਜੋਗਾ, ਤੇ ਫਿਰ ਮੋਗੇ ਦੀ ਚਾਹ ਪੀ ਲਓ। ਜ਼ਿੰਦਗੀ ਦੇ ਦਿਨ ਚਾਰ ਦਿਹਾੜੇ, ਖੁਸ਼ੀਆਂ ਦੇ ਨਾਲ ਜੀ ਲਓ। ਜ਼ਿੰਦਗੀ ਦੇ ਦਿਨ ਚਾਰ ਦਿਹਾੜੇ, ਖੁਸ਼ੀਆਂ ਦੇ ਨਾਲ ਜੀ ਲਓ। ਜ਼ਿੰਦਗੀ ਦੇ ਦਿਨ ਚਾਰ ਦਿਹਾੜੇ, ਖੁਸ਼ੀਆਂ ਦੇ ਨਾਲ ਜੀ ਲਓ।